Sanjukta Kisan Morcha ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਵਿੱਚ ਉਲੀਕੇ ਰੇਲਾਂ ਰੋਕਣ ਦੇ ਪ੍ਰੋਗਰਾਮ ਤਹਿਤ ਰੇਲਵੇ ਟਰੈਕ ਮੋਰਿੰਡਾ ਵਿਖੇ Bhartiya Kisan Union ਖੋਸਾ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਰੇਲਵੇ ਟਰੈਕ ਤੇ ਬਾਰਾਂ ਤੋਂ ਤਿੰਨ ਵਜੇ ਤੱਕ ਰੋਸ ਧਰਨਾ ਦਿੱਤਾ ਗਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਮੁਜ਼ਾਹਰਾ ਵੀ ਕੀਤਾ ਗਿਆ। ਇਸ ਮੌਕੇ ਦੇ ਉੱਤੇ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਦੇ ਉੱਤੇ ਕਿਸਾਨ ਆਗੂਆਂ ਵੱਲੋਂ ਕਿਸਾਨ ਨੇਤਾ ਜਗਜੀਤ ਸਿੰਘ Dallewal ਦੀ ਲਗਾਤਾਰ ਵਿਗੜਦੀ ਹਾਲਤ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਤੇ ਕੇਂਦਰ ਸਰਕਾਰ ਤੋਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਮੰਗ ਕੀਤੀ ਗਈ।
ਅੱਜ ਜਿਹੜਾ ਤੁਹਾਨੂੰ ਦੱਸਿਆ ਵੀ ਤੇਈ ਦਿਨ ਹੋ ਗਏ Dallewal ਸਾਹਿਬ ਨੂੰ ਭੁੱਖ ਮਰਨ ਵਰਤ ਤੇ ਬੈਠਿਆਂ ਨੂੰ, ਤੇ ਉਹਨਾਂ ਦੀ ਹਾਲਾਤ ਬਹੁਤ, ਸਿਹਤ ਬਹੁਤ ਜ਼ਿਆਦਾ ਨਾਜ਼ੁਕ ਹਾਲਾਤ ਨੇ ਇਸ ਟਾਈਮ ਉਹਨਾਂ ਦੇ, ਤੇ ਸਰਕਾਰਾਂ ਦਾ ਕੋਈ ਅਜੇ ਤੱਕ ਧਿਆਨ ਨਹੀਂ ਆ। ਕੋਆਪਰੇਟਿਵ ਦੇ ਇਹਨਾਂ ਦੇ ਅੰਡਰ ਹੋਈ ਹੋਈ ਆ ਸਰਕਾਰ, ਇਹ ਜਿੱਦਾਂ ਉਹ ਕਹਿੰਦੇ ਉੱਦਾਂ ਚੱਲਦੇ ਆ। ਤੇ ਇਹਨੂੰ ਜਗਾਉਣ ਵਾਸਤੇ ਅੱਜ ਦਾ ਪੰਜਾਬ ਦਾ ਜਿਹੜਾ ਤਿੰਨ ਘੰਟੇ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ। ਜੇ ਨਹੀਂ ਸਰਕਾਰ ਤਾਂ ਇਹ ਤੋਂ ਵੱਡੇ ਅੰਦੋਲਨ ਵੀ ਹੋਰ ਕੀਤੇ ਜਾਣਗੇ। ਸਾਡੀ ਮਜਬੂਰੀ ਹੁੰਦੀ ਆ, ਕਈ ਲੋਕੀ ਕਹਿੰਦੇ ਆ ਇਹ ਧਰਨੇ ਲਾ ਕੇ ਕਦੇ ਰੇਲਵੇ ਟਰੈਕ ਰੋਕਦੇ ਆ, ਰੋਡ ਰੋਕਦੇ ਆ। ਹੁਣ ਕਰੀਏ ਕੀ, ਸਾਡਾ ਬੱਸ ਨਹੀਂ ਆ। ਅੱਠ ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ। ਪਹਿਲਾਂ ਕਹਿੰਦੇ ਸੀ ਤੁਸੀਂ ਪੈਦਲ ਆਓ, ਟਰਾਲੀਆਂ 'ਤੇ ਨਾ ਆਓ। ਹੁਣ ਅਸੀਂ ਇੱਕ ਸੌ ਇੱਕ ਦਾ ਜਥਾ ਸਾਡਾ ਉਹ ਵੀ ਨਹੀਂ ਜਾਣ ਦੇ ਰਹੇ। ਬਿਲਕੁਲ ਲੋਕਤੰਤਰ ਦਾ ਘਾਣ ਆ, ਉੱਦਾਂ ਕਹਿਣੇ ਨੂੰ ਲੋਕਤੰਤਰ ਹੈਗਾ ਇੱਥੇ, ਨਾ ਇੱਥੇ ਡੈਮੋਕ੍ਰੇਸੀ ਆ, ਨਾ ਇੱਥੇ ਸੰਵਿਧਾਨ ਦਾ ਕੋਈ ਸੰਵਿਧਾਨ ਦੀ ਇਹਨਾਂ ਨੇ ਕੋਈ ਕੋਈ ਰੱਖਿਆ ਹੈਗਾ ਆ। ਹਿਟਲਰ ਸਰਕਾਰ ਆ ਸੈਂਟਰ। ਸੋ ਬਾਕੀ ਮੇਰੀ ਜਿਹੜੇ ਵੀਰ ਭਰਾ ਅਜੇ ਤੱਕ ਘਰਾਂ ਚੋਂ ਨਹੀਂ ਨਿਕਲੇ, ਉਹਨਾਂ ਨੂੰ ਬੇਨਤੀ ਆ, ਦੇਖੋ ਗੁਰਦਾਸਪੁਰ ਅੰਮ੍ਰਿਤਸਰ ਤੋਂ ਵਿਚਾਰੇ ਸ਼ੰਭੂ ਅੱਠ ਦਸ ਮਹੀਨੇ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਐਡੀ ਐਡੀ ਤਿੰਨ ਸੌ ਕਿਲੋਮੀਟਰ ਦੂਰ 'ਤੇ ਬੈਠੇ। ਅਸੀਂ ਇੰਨੇ ਨੇੜੇ ਹੋ ਕੇ ਅੱਜ ਇੱਥੇ ਵੀ ਬਹੁਤ ਘੱਟ ਆਏ ਆ, ਜਿਹੜੇ ਲੋਕਲ ਸੀ, ਜਿੰਨੇ ਜਥੇਬੰਦੀ ਉਹੀ ਆਏ ਆ। ਬਾਕੀ ਆਮ ਪਬਲਿਕ ਨੂੰ ਬੇਨਤੀ ਆ, ਵੱਧ ਤੋਂ ਵੱਧ ਉੱਠੋ ਜੇ ਅਸੀਂ ਮੰਗਾਂ ਮਨਾਉਣੀਆਂ। ਜੇ ਘਰਾਂ 'ਚ ਸੁੱਤੇ ਰਹੇ ਤਾਂ ਤੁਸੀਂ ਬਾਅਦ 'ਚ ਸਾਰੀ ਉਮਰ ਪਛਤਾਉਣਾ, ਆਉਣ ਵਾਲੀਆਂ ਪੀੜ੍ਹੀਆਂ ਨੇ ਪਛਤਾਉਣਾ ਹੈ। ਬਹੁਤ ਭੈੜੇ ਹਾਲਾਤ ਕਰਨੇ ਇਹਨਾਂ ਨੇ। ਕੱਲੀ ਕੱਲੀ ਚੀਜ਼ ਸਾਡੀ ਇਹ ਕੋਆਪਰੇਟਿਵ ਘਰਾਣਿਆਂ ਨੂੰ, ਕੁਛ ਘਰਾਣਿਆਂ ਦੇ ਹੱਥ ਚਲੇ ਜਾਣੀ ਆ, ਤੁਸੀਂ ਦਿਹਾੜੀਆਂ ਜੋਗੇ ਵੀ ਨਹੀਂ ਰਹਿਣਾ। ਜਿੱਦਾਂ ਬਾਹਰ ਦਾ ਸਿਸਟਮ ਆ, ਹਰੇਕ ਬੰਦਾ ਦਿਹਾੜੀਦਾਰ ਬਣਾਇਆ ਹੋਇਆ, ਇਹ ਸਾਨੂੰ ਦਿਹਾੜੀਦਾਰ ਬਣਾਉਣਾ ਚਾਹੁੰਦੇ ਆ, ਪਰ ਉੱਥੇ ਤਾਂ ਫੇਰ ਵੀ ਪੇ ਸਕੇਲ ਹੈਗੇ, ਸਾਡੇ ਤਾਂ ਪੇ ਸਕੇਲ ਵੀ ਨਹੀਂ ਆ। ਅਸੀਂ ਦਿਹਾੜੀ ਕਰਕੇ ਕਿੱਥੋਂ ਗੁਜ਼ਾਰਾ ਕਰ ਲਾਂਗੇ? ਇੱਥੇ ਤਾਂ ਪਹਿਲਾਂ ਹੀ ਬਹੁਤ ਪਾਪੂਲੇਸ਼ਨ ਹੈ ਇੰਡੀਆ ਦੀ। ਜਿਹੜੇ ਸਾਡੇ ਛੋਟੇ ਛੋਟੇ ਬਿਜ਼ਨਸ ਆ, ਛੋਟੇ ਛੋਟੇ ਕਾਰੋਬਾਰ ਆ, ਇਹਦੇ ਕਰਕੇ ਅਸੀਂ ਮਾੜਾ ਮੋਟਾ ਇੱਥੇ ਕਾਮਯਾਬ ਹੈਗੇ ਆ। ਇਹਨਾਂ ਨੇ ਆਮ ਛੋਟੇ ਕਾਰੋਬਾਰ ਵੀ ਖਤਮ ਕਰਨੇ ਆ, ਛੋਟੀਆਂ ਦੁਕਾਨਾਂ ਵੀ ਖਾਣੀਆਂ। ਅਸੀਂ ਜਿਹੜਾ ਦੁਕਾਨਦਾਰ ਭਾਈਚਾਰਾ, ਉਹਨਾਂ ਨੂੰ ਵੀ ਬੇਨਤੀ ਕਿਤੇ ਇਹ ਨਾ ਕਹੋ ਇਕੱਲੀ ਜ਼ਿਮੀਂਦਾਰਾਂ ਦੀ ਲੜਾਈ ਆ, ਇਹ ਸਭ ਦੀ ਸਾਂਝੀ ਲੜਾਈ ਹੈ। ਵੱਡੇ ਵੱਡੇ ਇਹਨਾਂ ਦੇ ਮੌਲ ਲਿਆਉਣੇ ਆ, ਸਭ ਨਾਲੋਂ ਪਹਿਲਾਂ ਤੁਹਾਨੂੰ ਮਾਰ ਪੈਣੀ। ਜ਼ਿਮੀਂਦਾਰ ਤਾਂ ਫੇਰ ਆਪਣੇ ਆਪ ਨੂੰ ਕਿਤੇ ਨਾ ਕਿਤੇ ਆਪਣਾ ਕੰਟਰੋਲ ਕਰ ਲੂਗਾ, ਕਿਤੇ ਨਾ ਕਿਤੇ ਆਪਣੇ ਆਪ ਨੂੰ ਰੱਖ ਲੂਗਾ, ਪਰ ਤੁਹਾਨੂੰ ਜਿਹੜੇ ਤੁਸੀਂ ਕਿੱਥੇ ਤੁਸੀਂ ਦਿਹਾੜੀਆਂ ਕਰੋਗੇ, ਤੁਸੀਂ ਕੀ ਕਰੋਗੇ ਆਉਣ ਵਾਲੇ ਆਪਣੀ ਪੀੜ੍ਹੀਆਂ ਦਾ? ਦੇਖੋ, ਸਭ ਨੂੰ ਬੇਨਤੀ ਆ, ਵੱਧ ਤੋਂ ਵੱਧ ਮੋਰਚਿਆਂ 'ਚ ਸ਼ਮੂਲੀਅਤ ਕਰੋ ਜੀ।
ਅੱਜ ਦਾ ਜਿਹੜਾ ਰੇਲ ਰੋਕੂ ਪ੍ਰੋਗਰਾਮ ਆ, ਦੇਖੋ ਦਸ ਮਹੀਨੇ ਹੋ ਗਏ ਸ਼ੰਭੂ ਮੋਰਚਾ, ਖਨੌਰੀ ਤੇ ਰਤਨਪੁਰਾ ਚੱਲਦੇ ਨੂੰ, ਤੇ ਅੱਜ ਤੇਈਵਾਂ ਦਿਨ ਹੋ ਚੁੱਕਿਆ ਸਰਦਾਰ ਜਗਜੀਤ ਸਿੰਘ Dallewal ਨੂੰ ਮਰਨ ਵਰਤਨ ਜਿਹੜਾ ਉਹਨਾਂ ਨੇ ਰੱਖਿਆ। ਤੇ ਇਹਨਾਂ ਦੋਨਾਂ ਦੇ ਵਿੱਚ ਨਾ ਜਗਜੀਤ ਸਿੰਘ ਨੇ ਇੱਕ ਭੁੱਖ ਹੜਤਾਲ ਤੇ ਦੂਜਾ ਹੁੰਦਾ ਮਰਨ ਵਰਤਨ। ਭੁੱਖ ਹੜਤਾਲ ਆ ਕੁਝ ਦਿਨਾਂ ਲਈ ਕਹਿ ਕੇ ਮੰਗਾਂ ਮਨਵਾਈਆਂ ਜਾਂਦੀਆਂ ਨੇ, ਪਰ ਕਿਸਾਨਾਂ ਦੀ ਜਿਹੜੀਆਂ ਮੰਗਾਂ ਵੱਡੀਆਂ ਸੀ, ਲਹਿਰ ਜਿਹੜੀ ਸ਼ੁਰੂ ਕਰਨ ਲਈ ਸਰਦਾਰ ਜਗਜੀਤ ਸਿੰਘ Dallewal ਨੇ ਮਰਨ ਵਰਤਨ ਦਾ ਐਲਾਨ ਕੀਤਾ, ਉਹ ਅੱਜ ਤੇਈਵੇਂ ਦਿਨ ਦੇ ਵਿੱਚ ਜਾ ਚੁੱਕੇ ਨੇ। ਦਿਨ ਪ੍ਰਤੀ ਦਿਨ ਉਹਨਾਂ ਦੀ ਜਿਹੜੀ ਸਿਹਤ ਆ ਉਹ ਖਰਾਬ ਹੁੰਦੀ ਜਾ ਰਹੀ ਆ, ਪਰ ਸੈਂਟਰ ਸਰਕਾਰ ਦੇ ਸਿਰ ਤੇ ਬਿਲਕੁਲ ਜੂੰ ਨਹੀਂ ਸਰਕ ਰਹੀ। ਪਰ ਅਸੀਂ ਕਹਿ ਰਹੇ ਹਾਂ ਕਿ ਸੰਘਰਸ਼ ਤੇਜ਼ ਹੋ ਚੁੱਕਿਆ, ਲੋਕਾਂ ਦੇ ਚੁੱਲ੍ਹਿਆਂ ਤੱਕ ਜਿਹੜੀ ਗੱਲ ਪਹੁੰਚ ਚੁੱਕੀ ਆ, ਅਸੀਂ ਜੰਗ ਜਿਹੜੀ ਜ਼ਰੂਰ ਜਿੱਤਾਂਗੇ। ਸੋ ਇਹ ਗੱਲ ਨੂੰ ਜਿਹੜਾ Dallewal ਸਾਹਿਬ ਤੇਈਵਾਂ ਦਿਨ ਆ ਮਰਨ ਵਰਤਨ ਦੇ, ਉਹਨਾਂ ਦੇ ਪਿੰਡ ਦਿਆਂ ਨੇ ਇੱਕ ਦਿਨ ਲਈ ਭੁੱਖ ਹੜਤਾਲ ਕੀਤੀ ਸੀ ਤੇ ਪਿੰਡ ਦਿਆਂ ਦੀ ਭਾਵਨਾ ਸੀ ਵੀ Dallewal ਸਾਹਿਬ ਦੇ ਨਾਂ ਤੇ ਅੱਜ ਦਾ ਦਿਨ ਆ ਜਿਹੜਾ ਰੇਲ ਰੋਕੂ ਜਿਹੜਾ ਅੰਦੋਲਨ ਕੀਤਾ ਜਾਵੇ। ਸੋ ਤਿੰਨਾਂ ਮੋਰਚਿਆਂ ਨੇ, ਸ਼ੰਭੂ, ਖਨੌਰੀ ਤੇ ਰਤਨਪੁਰਾ ਜਿਹੜਾ ਮੋਰਚਿਆਂ ਨੇ ਐਲਾਨ ਕੀਤਾ ਸੀ ਕਿ ਸਾਰੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਅੱਜ ਤਿੰਨ ਘੰਟੇ ਲਈ ਰੇਲ ਰੋਕਣਗੀਆਂ। ਸੋ ਅੱਜ ਅਸੀਂ ਇਹ ਹਾਜ਼ਰੀ ਨਿਭਾਉਂਦੇ ਹੋਏ ਮੋਰਿੰਡਾ ਜਿਹੜਾ ਰੇਲਵੇ ਸਟੇਸ਼ਨ ਤੇ Bhartiya Kisan Union ਖੋਸਾ ਹਾਜ਼ਰੀ ਦੇ ਰਹੇ ਹਨ ਤੇ ਰੋਪੜ, ਕੁਰਾਲੀ ਤੇ ਖਰੜ ਵੀ ਸਾਡੀ ਯੂਨੀਅਨ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ ਅੱਜ ਰੇਲ ਰੋਕੂ ਦਾ। ਸੋ ਮੈਂ ਸਾਰੇ ਜਿਹੜੇ ਮੇਰੇ ਵੀਰ ਭਰਾ ਨੇ, ਸ਼ਹਿਰ ਵਾਸੀ ਨੇ, ਪਿੰਡ ਵਾਸੀ ਨੇ, ਜਿਹੜੇ ਜਿਹੜੇ ਆਪਣੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਸੰਘਰਸ਼ ਨੂੰ ਤੇਜ਼ ਕਰਨ ਲਈ ਉਹ ਵੀ ਖਨੌਰੀ ਤੇ ਸ਼ੰਭੂ ਤੇ ਜਦੋਂ ਵੀ ਕੋਈ ਐਲਾਨ ਹੁੰਦਾ ਤੇ ਉੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨ ਜੀ।
ਦੱਸ ਦਈਏ ਕਿ ਲਗਾਤਾਰ ਕਈ ਦਿਨਾਂ ਤੋਂ ਜਗਜੀਤ ਸਿੰਘ Dallewal ਕਿਸਾਨ ਆਗੂ ਜੋ ਨੇ ਉਹ ਖਨੌਰੀ ਬਾਰਡਰ ਦੇ ਉੱਤੇ ਧਰਨਾ ਦੇ ਰਹੇ ਨੇ, ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ, ਜਿਸ ਦੇ ਚੱਲਦੇ ਉਹਨਾਂ ਦੀ ਲਗਾਤਾਰ ਸਿਹਤ ਜੋ ਹੈ ਉਹ ਵਿਗੜਦੀ ਜਾ ਰਹੀ ਹੈ। ਇਸੇ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਰੇਲਾਂ ਰੋਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਇਸੇ ਦੇ ਦੌਰਾਨ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਰੇਲ ਰੋਕੋ ਅੰਦੋਲਨ ਕੀਤਾ ਗਿਆ ਤੇ ਇਸ ਦੌਰਾਨ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ।
ਅਸੀਂ ਨਿਊ ਰੇਲਵੇ ਸਟੇਸ਼ਨ ਮੋਰਿੰਡਾ ਦੇ ਨੇੜੇ ਰੇਲਵੇ ਟਰੈਕ ਤੇ ਖੜੇ ਹਾਂ, ਜੋ ਕਿ ਧਰਨੇ ਦੀ ਸਾਈਟ ਹੈ, ਔਰ ਪੁਲਿਸ ਵੱਲੋਂ ਇੱਥੇ ਸੁਰੱਖਿਆ ਦੇ ਜਿਹੜੇ ਹੈਗੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕਿਸਾਨਾਂ ਦੇ ਨਾਲ ਸਾਡਾ ਟਾਈ ਅਪ ਵੀ ਹੋਇਆ, ਉਹਨਾਂ ਨੇ ਇਹੀ ਅਸ਼ੋਰ ਕਰਾਇਆ ਵੀ ਇਹ ਪੀਸਫੁਲ ਪ੍ਰੋਟੈਸਟ ਹੈ ਔਰ ਸ਼ਾਂਤੀਪੂਰਵਕ ਹੀ ਉਹ ਇੱਥੇ ਬੈਠੇ ਹੋਏ ਨੇ। ਸੋ ਪੁਲਿਸ ਨੇ ਅਸੀਂ ਅ, ਚਾਰ ਚੁਫੇਰੇ ਵੀ ਆਰ ਪ੍ਰੀਪੇਅਰਡ, ਅਸੀਂ ਜਿਹੜੇ ਹੈਗੇ ਨੇ ਆਪਦੇ ਸੁਰੱਖਿਆ ਪ੍ਰਬੰਧ ਕੀਤੇ ਨੇ। ਸਾਡੇ ਨਾਲ ਐਸਐਚਓ ਸਿਟੀ ਮੋਰਿੰਡਾ, ਐਸਐਚਓ ਸਦਰ ਮੋਰਿੰਡਾ, ਡੀਐਸਪੀ ਸਾਹਿਬਾਨ ਔਰ ਅ, ਮੈਂ ਐਸਪੀਡੀ।
ਮੈਮ, ਕਿੰਨੇ ਕੁ ਇਹਨਾਂ ਦਾ ਕਿੰਨੇ ਕੁ ਸਮੇਂ ਦਾ ਪ੍ਰੋਗਰਾਮ ਚੱਲੇਗਾ?
ਬਾਰਾਂ ਤੋਂ ਤਿੰਨ ਚੱਲੇਗਾ ਜੀ, ਤੇ ਜੋ ਆਪਣੇ ਕੋਲੇ ਤਕਰੀਬਨ ਹੁਣ ਤੀਹ ਤੋਂ ਪੈਂਤੀ ਜਿਹੜੇ ਕਿਸਾਨ ਇਸ ਪ੍ਰੋਟੈਸਟ ਤੇ ਬੈਠੇ ਹੋਏ ਨੇ, ਤੇ ਅ, ਅਗਲੇ ਕੁਝ ਘੰਟਿਆਂ ਦੇ ਵਿੱਚ ਹੋ ਸਕਦਾ ਇਹਨਾਂ ਦੀ ਗਿਣਤੀ ਥੋੜੀ ਵੱਧ ਵੀ ਜਾਵੇ, ਪਰ ਮੋਰ ਔਰ ਲੈਸ ਪੀਸਫੁਲ ਹੀ ਰਹੇਗਾ।
ਕਿਸਾਨਾਂ ਦੇ ਰੇਲ ਰੋਕੋ ਅੰਦੋਲਨ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸਨ। ਜਾਣਕਾਰੀ ਦਿੰਦਿਆਂ ਐਸਐਸਪੀ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਉਹਨਾਂ ਨੇ ਦੱਸਿਆ ਕਿ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਰੋਸ ਮੁਜ਼ਾਹਰਾ ਕੀਤਾ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਯਾਤਰੀਆਂ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਗਈ। Jagbani ਟੀਵੀ ਲਈ ਅਮਰਜੀਤ ਧੀਮਾਨ ਦੀ ਰਿਪੋਰਟ।